ਸਭ ਜੀ ਇੱਕ ਗੱਲ ਕਰਦੇ ਆ ਜੀ, ਸਭ ਬੰਦੇ ਨੂੰ ਯੂਜ਼ ਕਰਨ ਵਾਲੇ ਹੁੰਦੇ ਆ ਜੀ। ਚਾਰ ਜਣੇ ਕੁੱਟ ਰਹੇ ਆ, ਇੱਕ ਜਣਾ ਕਹਿ ਰਿਹਾ ਜੀ ਛੱਡ ਦਿਓ, ਛੱਡ ਦਿਓ, ਹੁਣ ਦੱਸੂਗਾ। ਨਹੀਂ, ਜੇ ਕੋਈ ਗਲਤ ਬਿਆਨ ਨਹੀਂ ਦੇ ਰਹੇ, ਉਹੀ ਕਹਿ ਦਿੰਦਾ ਸੀ ਇਹਨੂੰ ਦੁਬਾਰਾ ਕੁੱਟੋ ਜੀ, ਐਸੀ ਕੋਈ ਗੱਲ ਨਹੀਂ ਕਿ
NNR news ਤੇ ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਤੇ ਤੁਸੀਂ ਖਬਰਾਂ ਲਗਭਗ ਸਾਰੇ ਦੇਖ ਚੁੱਕੇ ਹੋ। ਦਰਿਆ ਸਤਲੁਜ ਦੇ ਵਿੱਚ ਹਰ ਸਾਲ ਪਾਣੀ ਆਉਂਦਾ ਤੇ ਬਹੁਤ ਸਾਰੇ ਲੋਕ ਅਲੱਗ-ਅਲੱਗ ਤਰ੍ਹਾਂ ਦਾ ਸੰਤਾਪ ਹੰਢਾਉਂਦੇ ਆ। ਅਸੀਂ ਪਿੰਡ ਪਰਜੀਆਂ ਬਿਹਾਰੀਪੁਰ ਦੇ ਵਿੱਚ ਮੌਜੂਦ ਆ, ਜੋ ਕਿ ਸਿੱਧਵਾਂ ਬੇਟ ਦੇ ਨੇੜੇ ਹੈ ਔਰ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਜੋ ਦਰਿਆ ਸਤਲੁਜ ਦਾ ਬੰਨ੍ਹ ਹੈ, ਇਹ ਬੰਨ੍ਹ ਦੇ ਜੋ ਦੋ ਪਾਸੇ ਹੈ, ਤਾਂ ਪਰਜੀਆਂ ਬਿਹਾਰੀਪੁਰ ਇੱਕ ਇਸ ਸਾਈਡ ਹੈ ਔਰ ਇੱਕ ਦਰਿਆ ਦੇ ਯਾਨੀ ਕਿ ਸਿੱਧਵਾਂ ਬੇਟ ਦੇ ਦੂਜੇ ਸਾਈਡ ਤੇ ਹੈ। ਤੇ ਇਹ ਸਿੱਧਵਾਂ ਬੇਟ ਦੇ ਨੇੜੇ ਹੈ, ਪਿੰਡ ਦਾ ਨਾਮ ਪਰਜੀਆਂ ਬਿਹਾਰੀਪੁਰ ਹੈ। ਪਰ ਹਰਵਿੰਦਰ ਸਿੰਘ ਮੇਰੇ ਨਾਲ ਹੈ, ਜੋ ਕਿ ਪਾਕਿਸਤਾਨ ਤੋਂ ਵਾਪਸ ਆਏ ਹੈ। ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ? ਕਿਉਂਕਿ ਦਰਿਆ ਸਤਲੁਜ ਦੇ ਵਿੱਚ ਜਦੋਂ ਪਾਣੀ ਆਇਆ ਸੀ 32 ਮਹੀਨੇ ਪਹਿਲਾਂ, ਤਾਂ ਇਹ ਉਹ ਪਾਣੀ ਦੇ ਵਿੱਚ ਰੁੜ੍ਹ ਕੇ ਪਾਕਿਸਤਾਨ ਚਲੇ ਜਾਂਦੇ ਆ। ਕਿਸ ਤਰ੍ਹਾਂ ਆਏ, ਕਿਉਂ ਗਏ, ਕਿੱਦਾਂ ਰੁੜ੍ਹ ਗਏ, ਸਾਰੇ ਵਿਸ਼ਿਆਂ ਤੇ ਆਪਾਂ ਗੱਲਬਾਤ ਕਰਾਂਗੇ। ਹਰਵਿੰਦਰ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਹੈ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਸਹੀ ਸਲਾਮਤ ਅੱਜ ਸਾਡੇ ਸਾਹਮਣੇ ਬੈਠ ਕੇ ਗੱਲਬਾਤ ਕਰ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ, ਸਾਰੇ ਮੀਡੀਆ ਵਾਲਿਆਂ ਦਾ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਪੰਜਾਬ ਸਰਕਾਰ ਦੀ ਮਿਹਰਬਾਨੀ ਜਿਨ੍ਹਾਂ ਨੇ ਮੈਨੂੰ ਵਾਪਸ ਲਿਆ ਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ।
ਹਰਵਿੰਦਰ ਸਿੰਘ, ਪਿੰਡ ਤਾਂ ਪਰਜੀਆਂ ਬਿਹਾਰੀਪੁਰ ਹੈ।
ਹਾਂਜੀ।
ਤਾਂ ਇਸੇ ਥਾਂ ਤੋਂ ਤੁਸੀਂ ਦਰਿਆ 'ਚ ਰੁੜ੍ਹ ਗਏ ਸੀ ਜਾਂ ਕੋਈ ਹੋਰ ਥਾਂ ਸੀਗੀ?
ਸਰ, ਮੈਂ ਆਪਦੇ ਮਾਮੇ ਦੀ ਲੜਕੀ ਦਾ ਸਮਾਨ ਕਢਾਉਣ ਗਿਆ ਸੀ ਪਿੰਡ ਚਾਂਦੀਵਾਲਾ ਫਿਰੋਜ਼ਪੁਰ ਵਿਖੇ।
ਉੱਥੇ ਵੀ ਪਾਣੀ ਆਇਆ ਹੋਇਆ ਸੀਗਾ?
ਪਾਣੀ ਜੀ, ਉਹ ਦੋ ਦਰਿਆਵਾਂ ਦੇ ਵਿਚਾਲੇ ਪਿੰਡ ਹੈ ਜੀ।
ਠੀਕ ਹੈ।
ਰਾਜੋ ਕੀ ਗੱਟੀ, ਚਾਂਦੀਵਾਲਾ, ਇਸ ਤਰੀਕੇ ਦੇ ਪਿੰਡ ਆ, ਹਜ਼ਾਰੇਵਾਲ, ਇਸ ਤਰੀਕੇ ਦੇ ਪਿੰਡ ਉੱਥੇ ਕੋਈ ਰਹਿੰਦੇ ਆ, 15-20 ਪਿੰਡ ਹੋਣਗੇ ਦੋ ਦਰਿਆਵਾਂ ਦੇ ਵਿਚਾਲੇ। ਉਸ ਜਗ੍ਹਾ 'ਤੇ ਪਾਣੀ ਪਾਣੀ ਹੋ ਗਿਆ ਸੀ, ਲੋਕਾਂ ਨੂੰ ਭੱਜ ਦੌੜ ਪੈ ਗਈ ਸੀ। ਉਹਨਾਂ ਨੇ ਸਾਨੂੰ ਫੋਨ ਕੀਤਾ ਸੀ, ਉਹਨਾਂ ਦਾ ਸਮਾਨ ਕਢਾਉਣ ਗਿਆ ਸੀ ਜੀ।
ਤਾਂ ਜਦੋਂ ਤੁਸੀਂ ਸਮਾਨ ਕੱਢ ਰਹੇ ਸੀਗੇ, ਤੁਹਾਡੇ ਨਾਲ ਹੋਰ ਵੀ ਹੋਣਗੇ, ਤੇ ਜਿਸ ਤੁਸੀਂ ਭੈਣ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਹਾਂਜੀ। ਤਾਂ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਤੁਸੀਂ ਪਾਣੀ ਦੇ ਵਿੱਚ ਰੁੜ੍ਹ ਗਏ ਹੋ?
ਔਰ ਜੀ ਪਹਿਲੇ ਬਾਰੇ ਕੇ ਪਿੰਡ ਤੇ ਛੱਡਤਾ ਸੀ ਜਾ ਕੇ ਅਸੀਂ, ਉਹਨਾਂ ਨੂੰ ਪਤਾ ਬਾਅਦ ਚੋਂ ਲੱਗਿਆ ਸੀਗਾ। ਅਸੀਂ ਕਿਹਾ ਤੁਸੀਂ ਚਲੇ ਜਾਓ, ਅਸੀਂ ਸਮਾਨ ਕੱਢ ਲਾਂਗੇ। ਪਹਿਲਾਂ ਦਿਨੇ ਤਾਂ ਅਸੀਂ ਦਾਣੇ ਉਹਨਾਂ ਦੇ ਕੋਠਿਆਂ ਦੇ ਉੱਤੇ ਚੜ੍ਹਾਏ, ਖਾਣ ਵਾਲੇ ਦਾਣੇ। ਸ਼ਾਮ ਨੂੰ ਪਿੰਡ ਵਿੱਚ ਅਨਾਊਂਸਮੈਂਟ ਹੋਈ ਕਿ ਪਾਣੀ ਹੋਰ ਛੱਡਿਆ ਗਿਆ, ਆਪਦੀਆਂ ਮੱਝਾਂ ਡੰਗਰ ਜਿਹੜੇ ਰੱਖੇ ਹੋਏ ਆ, ਉਹਨਾਂ ਨੂੰ ਕਿਸੇ ਉੱਚੇ ਥਾਂ 'ਤੇ ਲਿਜਾ ਕੇ ਸੇਫ ਜਗ੍ਹਾ 'ਤੇ ਰੱਖਿਆ ਜਾਵੇ, ਇੱਥੇ ਉਹਨਾਂ ਦਾ ਥਾਂ ਨਹੀਂ ਆ, ਪਾਣੀ ਹੋਰ ਛੱਡਿਆ ਗਿਆ। ਪਿੰਡ ਵੱਲੋਂ ਅਨਾਊਂਸਮੈਂਟ ਹੋਈ, ਅਸੀਂ ਮੱਝਾਂ ਛੱਡ ਕੇ ਲਿਜਾਣ ਲੱਗੇ ਜੀ। ਰਸਤੇ ਵਿੱਚ ਇੱਕ ਛੋਟਾ ਜਿਹਾ ਪੁਲ ਆ ਜੀ, ਸੈਲਾਬ ਨਾਲ ਟੁੱਟ ਗਿਆ, ਪਾਣੀ ਆਉਣ ਕਰਕੇ ਫਲੱਡ ਨਾਲ ਟੁੱਟ ਗਿਆ। ਉਹ ਤਾਂ ਅਸੀਂ ਮੱਝਾਂ ਲੰਘਾਉਣ ਲੱਗੇ, ਥੋੜ੍ਹੀ ਬਹੁਤੀ ਡਰਿੰਕ ਦਾਰੂ ਪੀਤੀ ਸੀ ਜੀ। ਅਸੀਂ ਪਾਕਿਸਤਾਨ ਦੀ ਹੱਦ 'ਚ ਰੁੜ੍ਹ ਕੇ ਚਲੇ ਗਏ, ਸਾਨੂੰ ਪਤਾ ਨਹੀਂ ਲੱਗਿਆ। ਬਾਕੀ ਪਹਿਲੀ ਦੂਜੀ ਵਾਰ ਗਿਆ ਸੀ ਮੈਂ ਉੱਥੇ, ਕਿ ਤਾਰਾਂ ਤੂਰਾਂ ਦਾ ਮੈਨੂੰ ਨਹੀਂ ਪਤਾ ਸੀ ਕਿ ਸਾਡਾ ਇੱਥੇ ਕੋਈ ਲਾਈਨ ਹੈਗੀ ਆ ਮਿਲਟਰੀ ਦੀ ਖਿੱਚੀ ਹੋਈ ਜਾਂ ਕੁਛ, ਉਹਦੇ ਬਾਰੇ ਇੰਨੀ ਨੌਲੇਜ ਨਹੀਂ ਸੀ ਜੀ, ਤੇ ਗਲਤੀ ਨਾਲ ਲੰਘ ਗਿਆ ਜੀ ਰੁੜ੍ਹ ਕੇ।
ਪਾਣੀ ਦੇ ਵਿੱਚ ਕਿੰਨਾ ਕੁ ਆ ਰਹੇ ਸੀ ਜਿਹਦੇ ਵਿੱਚ ਤੁਸੀਂ ਰੁੜ੍ਹਦੇ ਗਏ, ਔਰ ਪਾਣੀ ਤੋਂ ਤੁਸੀਂ ਕਿੱਦਾਂ ਬਚੇ?
ਰਾਤ ਦਾ ਟਾਈਮ ਸੀ ਜੀ, ਕੁਛ ਪਤਾ ਨਹੀਂ ਲੱਗਿਆ ਕਿ ਕਿੰਨੀ ਕੁ ਵਾਟ ਅਸੀਂ ਰੁੜ੍ਹੇ ਹਾਂ। ਇੱਕ ਦਾਰੂ ਪੀਤੀ ਸੀ, ਮਾੜਾ ਮੋਟਾ ਤੈਰਨਾ ਆਉਂਦਾ ਸੀ, ਹੱਥ ਪੱਲਾ ਮਾਰਿਆ ਜ਼ਰੂਰ ਆ, ਪਰ ਪਾਣੀ ਦੀ ਜਿੰਨਾ ਹੀ ਵਹਾਅ ਸੀ ਥੱਲੇ ਨੂੰ ਬਹੁਤ ਪਾਕਿਸਤਾਨ ਵੱਲ ਨੂੰ ਤੇਜ਼ ਸੀ, ਇਹਦੇ ਕਾਰਨ ਅਸੀਂ ਰੁੜ੍ਹ ਕੇ ਪਾਕਿਸਤਾਨ ਦੀ ਧਰਤੀ 'ਤੇ ਪਹੁੰਚ ਗਏ। ਸਾਨੂੰ ਪਤਾ ਵੀ ਉਦੋਂ ਲੱਗਿਆ ਜਦੋਂ ਉਹਨਾਂ ਦੀ ਮਿਲਟਰੀ ਨੇ ਸਾਨੂੰ ਫੜ ਲਿਆ ਸੀ।
ਜਦੋਂ ਤੁਸੀਂ ਸਵੇਰ ਹੁੰਦੀ ਆ, ਜਦੋਂ ਤੁਸੀਂ ਸੇਫ ਦੂਜੀ ਥਾਂ ਤੇ ਬਚ ਕੇ ਪਹੁੰਚ ਜਾਂਦੇ ਹੋ, ਹਾਂਜੀ, ਤਾਂ ਤੁਸੀਂ ਕਿਹਾ ਵੀ ਸਾਨੂੰ ਪਤਾ ਨਹੀਂ ਲੱਗਿਆ। ਉਦੋਂ ਉੱਥੇ ਉਹਨਾਂ ਦੀ ਜੋ ਆਰਮੀ ਆ ਪਾਕਿਸਤਾਨ ਦੀ, ਉੱਥੇ ਮੌਜੂਦ ਸੀ ਜਿਹੜੇ ਫੜ ਕੇ ਲੈ ਜਾਂਦੇ ਆ?
ਜਦੋਂ ਮੇਰੇ ਨਾਲ ਦਾ ਮੁੰਡਾ ਨਾਲ ਸੀ ਨਾ, ਉਹਨੇ ਜੀ ਆਵਾਜ਼ਾਂ ਮਾਰੀਆਂ ਸੀ ਕਿ ਕਿੱਥੇ ਰੁੜ੍ਹ ਕੇ ਚਲੇ ਗਿਆ। ਆਵਾਜ਼ਾਂ ਮਾਰਦਾ ਸੀ ਕਿ ਤਾਂ ਚੜ੍ਹਿਆ, ਮੈਂ ਇੱਥੇ ਨਿਕਲ ਗਿਆ, ਬਾਹਰ ਨਿਕਲ ਗਿਆ। ਮਿਲਟਰੀ ਨੂੰ ਜੀ ਪਤਾ ਲੱਗ ਗਿਆ ਸੀ, ਮਿਲਟਰੀ ਸ਼ਾਇਦ ਕੋਲ ਸੀ ਜਾਂ ਦੂਰ ਸੀ, ਪਰ ਮਿਲਟਰੀ ਨੇ ਉਹਨੂੰ ਅਰੈਸਟ ਕਰ ਲਿਆ ਸੀ।
ਤੇ ਕਿੰਨੇ ਜਣੇ ਤੁਸੀਂ ਸੀ ਜੋ ਪਾਣੀ ਦੇ ਵਹਾਅ 'ਚ ਰੁੜ੍ਹ ਕੇ, ਔਰ ਕਿੰਨੇ ਜਣੇ ਉੱਧਰ ਚਲੇ ਗਏ ਔਰ ਕਿੰਨੇ ਬਚ ਗਏ ਸੀਗੇ?
ਅਸੀਂ ਦੋ ਜਣੇ ਸੀਗੇ ਜੀ।
ਦੋ ਜਣੇ ਸੀ, ਦੋਨੋਂ ਹੀ ਚਲੇ ਗਏ ਉੱਧਰ?
ਹਾਂਜੀ, ਦੋਨੋਂ ਹੀ ਚਲੇ ਗਏ ਜੀ।
ਤਾਂ ਫਿਰ ਜੋ ਤੁਹਾਡੇ ਘਰ ਦੇ ਜਿਹੜੀ ਭੈਣ ਕੋਲ ਗਏ ਸੀ, ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਤੁਸੀਂ ਉਹ ਚਲੇ ਗਏ ਹੋ?
ਫੋਨ ਆਇਆ ਸੀ ਜੀ, ਫੋਨ ਆਇਆ।
ਫੋਨ ਤੁਸੀਂ ਉੱਧਰੋਂ ਕੀਤਾ ਜਾ ਕੇ?
ਨਹੀਂ ਨਹੀਂ, ਫੋਨ ਅਸੀਂ ਨਹੀਂ ਕੀਤਾ ਸੀ। ਉਹਨਾਂ ਨੇ ਸਾਡੇ ਥਾਣਿਆਂ ਦੇ ਵਿੱਚ, ਇੱਥੇ ਆਪਣੇ ਪੰਜਾਬ ਦੇ ਵਿੱਚ ਸਾਡੇ ਤੋਂ ਐਡਰੈਸ ਪੁੱਛ ਕੇ ਉਹਨਾਂ ਨੇ ਦੱਸਿਆ ਸੀ ਕਿ ਤੁਹਾਡੇ ਮੁੰਡੇ ਇੱਥੇ ਸਾਡੇ ਕੋਲ ਆ ਜੀ। ਸ਼ਾਇਦ ਪਤਾ ਨਹੀਂ 10 ਦਿਨਾਂ ਬਾਅਦ ਦੱਸਿਆ, 3 ਦਿਨਾਂ ਬਾਅਦ ਦੱਸਿਆ, ਅੱਜ ਤੱਕ ਮੈਂ ਇਹ ਵੀ ਨਹੀਂ ਘਰੋਂ ਪੁੱਛਿਆ ਕਿੰਨੇ ਦਿਨਾਂ ਬਾਅਦ ਪਤਾ ਲੱਗਿਆ ਸੀ।
ਤਾਂ ਫਿਰ ਜਦੋਂ ਤੁਸੀਂ ਰੁੜ੍ਹ ਕੇ ਉੱਧਰ ਚਲੇ ਜਾਂਦੇ ਹੋ, ਜੋ ਉਹਨਾਂ ਦੀ ਆਰਮੀ ਸੀ, ਉਹ ਫੜ ਕੇ ਕਿੱਥੇ ਲੈ ਜਾਂਦੀ ਹੈ?
ਉਹ ਜੀ ਸਾਡੇ ਅੱਖਾਂ ਤੇ ਉਹਨਾਂ ਨੇ ਪੱਟੀ ਬੰਨ੍ਹੀ ਸੀ, ਪਿੱਛੇ ਬੈਕ ਹੱਥਕੜੀਆਂ ਲਾਈਆਂ ਸਾਨੂੰ ਜੀ। ਸਾਨੂੰ ਨਹੀਂ ਕੁਛ ਵੀ ਪਤਾ ਲੱਗਿਆ ਕਿ ਸਾਨੂੰ ਉਹਨਾਂ ਨੇ ਕਿਹੜੇ ਸੈੱਲ ਦੇ ਵਿੱਚ ਰੱਖਿਆ ਔਰ ਕਿਹੜੀ ਜਗ੍ਹਾ ਤੇ ਰੱਖਿਆ। 28 ਦਿਨ ਦਾ ਸਾਡਾ ਬਾਅਦ 'ਚ ਉੱਥੇ ਰਿਮਾਂਡ ਹੋਇਆ ਸੀ।
ਰਿਮਾਂਡ ਦੇ ਵਿੱਚ ਕੋਈ ਕੁੱਟਮਾਰ ਵੀ ਹੋਈ ਉੱਥੇ?
ਹਾਂਜੀ, ਕੁੱਟਮਾਰ ਤਾਂ ਹੋਈ ਹੈ ਜੀ। ਇੰਡੀਆ ਦੇ ਬਰਖਲਾਫ ਉਹ ਇਹੀ ਹੋ ਰਿਹਾ ਸੀ ਕਿ ਤੁਸੀਂ ਇੰਡੀਆ ਦੇ ਜਾਸੂਸ ਹੋ, ਇੱਕ ਕਬੂਲ ਗੱਲ ਕਰੋ ਸਾਡੀ ਕਿ ਤੁਸੀਂ ਇਹ ਕਹੋ ਕਿ ਇੰਡੀਆ ਦੇ ਜਾਸੂਸ ਹੋ। ਅਸੀਂ ਕਿਹਾ ਜੀ ਸਰ, ਅਸੀਂ ਰੁੜ੍ਹ ਕੇ ਆਏ ਹਾਂ। ਫਿਰ ਕਹਿੰਦੇ ਸੀ ਤੁਸੀਂ ਮੋਦੀ ਨੇ ਹਰਕਤ ਕੀਤੀ ਆ, ਅਸੀਂ ਆਪਦੇ ਦੇਸ਼ ਦੇ ਮੰਤਰੀ ਨੂੰ ਬਦਨਾਮ ਨਹੀਂ ਹੋਣ ਦਿੱਤਾ ਤੇ ਨਾ ਹੋਣਾ ਚਾਹੁੰਦੇ ਸੀ ਵੀ ਸਾਡਾ ਦੇਸ਼ ਦਾ ਕੋਈ ਮੰਤਰੀ, ਵੱਡੇ ਅਹੁਦੇ ਦੇ ਬੰਦੇ ਬਦਨਾਮ ਹੋਣ, ਪਰ ਅਸੀਂ ਉਹਨਾਂ ਬਾਰੇ ਕੋਈ ਬਰਖਲਾਫ ਬਿਆਨ ਨਹੀਂ ਦਿੱਤਾ ਸੀ ਜੀ। ਤੇ ਸਾਨੂੰ ਉਹਨਾਂ ਨੇ ਜਿੱਦ ਨਾਲ ਫਿਰ ਵਾਪਸੀ ਨਹੀਂ ਦਿੱਤਾ। ਸਾਡੇ ਤੇ ਬਾਰਡਰ ਕ੍ਰਾਸਿੰਗ ਦਾ ਪਰਚਾ ਲਾ ਕੇ ਸਾਲ ਦੀ ਸਜ਼ਾ ਦਿੱਤੀ ਸਾਨੂੰ ਜੀ।
ਤੇ ਜੋ ਤੁਹਾਡੇ ਨਾਲ ਦਾ ਸੀ, ਦੋਨਾਂ ਇਕੱਠਿਆਂ ਨੂੰ ਲੈ ਜਾਂਦੇ ਆ? ਇਕੱਠਿਆਂ ਨੂੰ ਰੱਖਿਆ ਗਿਆ?
ਨਹੀਂ ਨਹੀਂ, ਇਕੱਠਿਆਂ ਨੂੰ ਅਲੱਗ-ਅਲੱਗ ਸੈੱਲ ਦੇ ਵਿੱਚ ਬੰਦ ਰੱਖਿਆ ਗਿਆ ਜੀ।
ਤਾਂ ਫਿਰ ਤੁਸੀਂ ਉਹ ਜੇਲ੍ਹ ਦੇ ਵਿੱਚ ਜਦੋਂ ਚਲੇ ਜਾਂਦੇ ਹੋ, ਉੱਥੋਂ ਦੀ ਜੇਲ੍ਹ ਦੇ ਵਿੱਚ, ਤਾਂ ਉਹ ਜੇਲ੍ਹ ਕਿੱਦਾਂ ਦੀ ਸੀ, ਕਿਸ ਤਰ੍ਹਾਂ ਦੀ ਸੀ ਉਹ?
ਜੇਲ੍ਹ ਠੀਕ ਸੀ ਜੀ, ਖਾਣਾ ਮਾੜਾ ਮੋਟਾ ਠੀਕ ਸੀ ਵੀ, ਨਹੀਂ ਵੀ ਸੀ ਜਾਂ, ਕਿਉਂਕਿ ਉਹ ਉੱਥੇ ਜੋ ਉਹਨਾਂ ਦੇ ਕੈਦੀ ਸੀ, ਉਹੀ ਖਾਣਾ ਪਕਾਉਂਦੇ ਸੀ ਆਪਦੀ ਮਰਜ਼ੀ ਨਾਲ। ਕੀ ਪਤਾ ਕੱਚਾ ਵੀ ਆ ਜਾਂਦਾ ਸੀ, ਕਈ ਵਾਰ ਠੀਕ ਵੀ ਆ ਜਾਂਦਾ ਸੀ। ਇਸ ਤਰੀਕੇ ਖਾਣਾ ਖਾ ਕੇ ਰੁਜ਼ਗਾਰ ਪਾਸ
ਤੁਸੀਂ ਜੇਲ੍ਹ ਦੇ ਵਿੱਚ ਸੀ, ਉਦੋਂ ਫਿਰ ਆਪਸ ਵਿੱਚ ਤੁਸੀਂ ਜਦੋਂ ਇੰਡੀਆ ਦੇ ਇੱਕ ਨੇ ਤੁਸੀਂ ਉੱਧਰ ਚਲੇ ਜਾਣਾ ਦੋ ਜਣੇ, ਹਾਂਜੀ, ਆਪਸ ਵਿੱਚ ਕੋਈ ਮੇਲ ਜੋਲ ਹੁੰਦਾ ਵਾ?
ਆਪਸ ਦੇ ਵਿੱਚ ਮੇਲ ਜੋਲ ਉਦੋਂ ਹੁੰਦਾ ਸੀ ਜਦੋਂ ਖੋਲ੍ਹਦੇ ਸੀ ਗਿਣਤੀ ਤੇ ਮਿੰਨਤ ਤਰਲਾ ਕਰਦੇ ਸੀ ਕਿ ਸਾਨੂੰ 10 ਮਿੰਟ ਦੀ ਧੁੱਪ ਲਵਾਈ ਜਾਵੇ, ਸਾਨੂੰ ਇੱਥੇ ਤੁਰ ਫਿਰ ਲੈਣ ਦਿਓ, ਸਾਡੇ ਕੋਲ ਅੰਦਰ ਬੈਠਾ ਨਹੀਂ ਜਾ ਰਿਹਾ। ਉਹਨਾਂ ਦੀ ਰਿਕੁਐਸਟ ਕਰਦੇ ਸੀ, ਫਿਰ ਸਾਨੂੰ ਖੋਲ੍ਹਦੇ ਸੀ।
ਆਪਸੀ ਕਦੇ ਗੱਲਾਂ ਬਾਤਾਂ ਵੀ ਇੱਦਾਂ ਦੀਆਂ ਹੁੰਦੀਆਂ ਸੀ ਕਿ ਨਹੀਂ, ਆਪਾਂ ਕੋਈ ਜਾਣਾ, ਕਿੱਦਾਂ ਨਿਕਲਾਂਗੇ ਇੱਥੋਂ, ਕੀ ਕੀਤਾ ਜਾਵੇ?
ਆਪਸ ਦੇ ਵਿੱਚ ਗੱਲਾਂ ਹੋਈਆਂ ਸੀ ਜੀ, ਬਹੁਤ ਸਾਰੀਆਂ ਗੱਲਾਂ ਹੋਈਆਂ ਸੀ ਕਿ ਆਪਾਂ ਨੂੰ ਇਹਨਾਂ ਨੇ ਨਹੀਂ ਛੱਡਣਾ, ਕਿਉਂਕਿ ਮੈਨੂੰ ਸਿੱਧਾ ਉਹਨਾਂ ਨੇ ਟਾਰਗੇਟ ਦੇ ਦਿੱਤਾ ਸੀ ਜੀ ਪਾਕਿਸਤਾਨ ਵਾਲਿਆਂ ਨੇ ਕਿ ਤੂੰ ਮਰਨਾ ਤਾਂ ਹੈ ਸਾਡੇ ਹੱਥੋਂ ਨਾ ਮਰ, ਇੰਡੀਆ ਜਾ ਕੇ ਜਾਂ ਪਾਕਿਸਤਾਨ ਹੋਰ ਅੱਗੇ ਜਾ ਕੇ ਮਰ ਜਾਈਂ, ਕਿ ਮੈਨੂੰ ਇੰਟਰੋਗੇਸ਼ਨ ਕਰ ਰਹੇ ਸੀ। ਤਾਂ ਮੈਂ ਉਹਨਾਂ ਦੇ ਕੋਈ ਵੀ ਬਿਆਨ ਆਪਦੇ ਇੰਡੀਆ ਦੇ, ਆਪਦੀ ਦੇਸ਼ ਦੀ ਧਰਤੀ ਦੀ ਬਰਖਲਾਫ ਕੋਈ ਬਿਆਨ ਦੇਣ ਲਈ ਮੈਂ ਤਿਆਰ ਨਹੀਂ ਸੀ।
ਉੱਥੇ ਜਦੋਂ ਤੁਸੀਂ ਪਹੁੰਚਦੇ ਹੋ ਅੰਦਰ, ਤਾਂ ਹੋਰ ਵੀ ਕੋਈ ਆਪਣੇ ਇੰਡੀਆ ਦੇ ਬੰਦੇ ਤੁਹਾਡੇ ਨਾਲ ਦੇ ਜੋ ਪੰਜਾਬੀ ਦੇ ਹੈਗੇ ਸੀ ਉੱਥੇ?
ਹਾਂਜੀ, ਹੈਗੇ ਸੀ ਜੀ, ਪੰਜਾਬੀ ਮੁੰਡੇ ਹੈਗੇ ਸੀ।
ਕਿੰਨੇ ਕੁ ਜਣੇ ਸੀਗੇ?
ਅਸੀਂ ਜੀ ਟੋਟਲ ਪੰਜਾਬੀ ਮੁੰਡੇ ਨੌਂ ਸੀਗੇ ਜੀ, ਜਿਨ੍ਹਾਂ ਵਿੱਚੋਂ ਅਸੀਂ ਛੇ ਮੁੰਡੇ ਇੱਧਰ ਆ ਗਏ ਹਾਂ ਜੀ।
ਛੇ ਆ ਗਏ ਹੋ। ਤੇ ਤਿੰਨ ਕਿਹੜੇ ਉੱਥੇ ਰਹਿ ਗਏ ਸੀ, ਉਹਨਾਂ ਦਾ ਪਤਾ ਵੀ ਉਹ ਕਿੱਥੋਂ ਕਿੱਥੋਂ ਦੇ ਸੀਗੇ?
ਉਹਨਾਂ ਬਾਰੇ ਇੰਨਾ ਪਤਾ ਕਿ ਇਹ ਫਿਰੋਜ਼ਪੁਰ ਦੇ ਸੀ ਜੀ। ਤੇ ਜਦੋਂ ਧੁੱਪ ਤੇ ਬਹਿੰਦੇ ਸੀ, ਇੱਕ ਦੂਜੇ ਨਾਲ ਗੱਲਬਾਤ ਕਰ ਲੈਂਦੇ ਸੀ, ਪਰ ਸਾਨੂੰ ਇੰਨਾ ਟਾਈਮ ਇੱਕ ਦੂਜੇ ਨਾਲ ਗੱਲਬਾਤ ਨਹੀਂ ਕਰਨ ਦਿੰਦੇ ਸੀ।
ਕਦੋਂ ਤੁਸੀਂ ਆਉਣਾ ਸੀਗਾ ਇੱਧਰ ਨੂੰ, ਕਿੰਨਾ ਕੁ ਟਾਈਮ ਪਹਿਲਾਂ ਪਤਾ ਲੱਗਿਆ ਵੀ ਨਹੀਂ ਭਾਈ, ਅੱਜ ਅਸੀਂ ਆਪਣੇ ਪਿੰਡ ਵਾਪਸ ਵਤਨ ਨੂੰ ਜਾਣਾ ਵਾ?
ਨਹੀਂ ਸਰ, ਕੋਈ ਪਤਾ ਨਹੀਂ ਸੀ।
ਬਸ ਇਹ ਯਕਦਮ ਇੱਦਾਂ ਹੀ ਕਿਹਾ ਕਿ ਨਹੀਂ ਵੀ ਅੱਜ ਤੁਹਾਨੂੰ ਛੱਡ ਦੋ, ਲੈ ਕੇ ਜਾਣਾ ਵਾ?
ਹਾਂਜੀ, ਸੁਬਾਹ ਹੀ ਆਏ ਸੀਗੇ, ਕਹਿੰਦੇ ਕੱਪੜੇ ਆਪਦੇ ਚੱਕੋ, ਤਿਆਰ ਹੋ, ਤੁਹਾਨੂੰ ਛੱਡ ਕੇ ਆਈਏ।
ਕੋਈ ਇੱਦਾਂ ਦਾ ਉੱਧਰੋਂ ਦਾ ਮੁਲਾਜ਼ਮ ਹੋਵੇ ਜਾਂ ਆਰਮੀ ਵਾਲਾ, ਜਿਹਨੇ ਤੁਹਾਡੇ ਤੇ ਰਹਿਮ ਕੀਤੀ ਹੋਵੇ, ਨਹੀਂ ਭਾਈ ਵੀ ਇਹ ਤਾਂ ਬੜੇ ਰੁੜ੍ਹ ਕੇ ਦਰਿਆ ਦੇ ਵਿੱਚ ਆ ਗਿਆ, ਚੰਗੇ ਮੁੰਡੇ ਆ, ਇੱਦਾਂ ਦਾ ਕੁਛ ਹੋਇਆ ਉੱਥੇ?
ਨਹੀਂ, ਹੈ ਸੀ, ਇੱਕ ਆਦਮੀ ਸੀ ਜੀ, ਉਹ ਕਹਿੰਦਾ ਜੀ ਰੁੜ੍ਹ ਕੇ ਆਏ ਆ ਵਿਚਾਰੇ, ਲੁਕੇ ਹੋਏ ਸੀ, ਇਹਨਾਂ ਕੋਲ ਇੱਕ ਪਾਣੀ ਦੀ ਬੋਤਲ ਸੀਗੀ ਜੀ ਤੇ ਇਹਨਾਂ ਕੋਲ ਇੱਕ ਪਰਨਾ ਸੀਗਾ। ਉਹਨਾਂ ਨੇ ਸਾਡੇ ਤੇ ਰਹਿਮ ਕੀਤੀ ਸੀ, ਪਰ ਜਿਹੜੇ ਦੂਸਰੇ ਬੰਦੇ ਸੀ ਉਹਨਾਂ ਨੂੰ ਮਜਬੂਰ ਕੀਤਾ ਬਿਆਨ ਦੇਣ ਤੇ ਕਿ ਤੁਸੀਂ ਇਹੀ ਕਹਿਣਾ ਕਿ ਅਸੀਂ ਇਹਨਾਂ ਨੂੰ ਦਰਿਆ ਦੇ ਵਿੱਚੋਂ ਫੜਿਆ ਜੀ।
ਜੇਲ੍ਹ ਕਿੰਨੀ ਕੁ ਵੱਡੀ ਸੀ ਜਿਸ ਦੇ ਵਿੱਚ ਤੁਸੀਂ ਅੰਦਰ ਰੱਖਿਆ ਜਾਂਦਾ ਸੀ ਤੁਹਾਨੂੰ? ਕਿਸ ਤਰ੍ਹਾਂ ਦਾ ਉੱਥੋਂ ਦਾ ਮਾਹੌਲ?
ਥੋੜ੍ਹਾ ਹੀ ਥਾਂ ਸੀ ਜੀ, ਚਾਰ ਬਲਾਕ ਦੇ ਵਿੱਚ, ਇੰਡੀਅਨ ਚਾਰ ਬਲਾਕ ਵੱਜਦਾ, ਥੋੜ੍ਹਾ ਥਾਂ ਸੀ ਉੱਥੇ ਰਹਿਣ ਵਾਸਤੇ, ਕੋਈ ਇੰਨਾ ਖਾਸ ਨਹੀਂ ਸੀ। ਆਪਦਾ ਟਾਈਮ ਪਾਸ ਉੱਥੇ ਰਹਿਣ ਦਾ ਬਸ ਸੀਗਾ ਜੀ, ਹੋਰ ਕੋਈ ਨਹੀਂ। ਕਿਤੇ ਬਾਹਰ ਨਹੀਂ ਨਿਕਲਣ ਦਿੰਦੇ, ਬਾਹਰ ਕਿਸੇ ਪਾਕਿਸਤਾਨੀ ਨਾਲ ਕਦੇ ਕੋਈ ਮੁਲਾਕਾਤ ਗੱਲਬਾਤ ਨਹੀਂ ਹੋਈ ਸਾਡੀ ਜੀ।
32 ਮਹੀਨੇ ਬੜਾ ਲੰਮਾ ਟਾਈਮ ਹੁੰਦਾ, ਤਕਰੀਬਨ 3 ਸਾਲ ਹੀ ਹੋ ਜਾਂਦਾ, 3 ਕੁ ਮਹੀਨੇ ਘੱਟ ਹੁੰਦਾ। ਤੇ ਬੜਾ ਔਖੇ ਦੇਖੋ, ਜਦੋਂ ਆਪਾਂ ਇੱਥੇ ਇੰਡੀਆ ਦੀ ਜੇਲ੍ਹ 'ਚ ਕੋਈ ਜਾਂਦਾ, ਘਰ ਦੇ ਕੱਪੜੇ ਵੀ ਲੈ ਜਾਂਦੇ ਆ, ਹੋਰ ਕੁਛ, ਤੇ ਫਿਰ ਉਹ ਕੱਪੜੇ ਵਗੈਰਾ ਤੁਹਾਡੇ ਕੋਲ ਇੱਕ ਇੱਕ ਪਾਇਆ ਹੋਇਆ ਜੋ ਸੂਟ ਸੀ, ਇਹ ਫਿਰ ਕਿੱਦਾਂ ਸਰਦਾ ਸੀਗਾ?
ਸਰਦਾ ਜੀ, ਜੋ ਕੈਦੀ ਰਿਹਾਅ ਹੋ ਜਾਂਦੇ ਸੀ, ਆਪਦੀ ਖੁਸ਼ੀ ਨਾਲ ਉਹਨੂੰ ਉੱਥੋਂ ਕੱਢ ਕੇ ਸੂਟ ਦੇ ਦਿੰਦੇ ਸੀਗੇ ਕਿ ਜੀ ਇਹਨਾਂ ਦੀ ਕੋਈ ਮੁਲਾਕਾਤ ਨਹੀਂ ਇੰਡੀਆ ਬਲਾਕ ਵਾਲਿਆਂ ਦੀ, ਤੇ ਇਹਨਾਂ ਨੂੰ ਚੱਲ ਕੱਪੜਾ ਲੀੜਾ ਪਾਉਣ ਨੂੰ ਦਿੱਤਾ ਜਾਵੇ।
ਤੁਹਾਡੇ ਨਾਲ ਉੱਥੋਂ ਦੇ ਪਾਕਿਸਤਾਨ ਦੇ ਵੀ ਕੋਈ ਕੈਦੀ ਹੈਗੇ ਸੀਗੇ?
ਨਹੀਂ ਜੀ, ਸਾਡੇ ਨਾਲ ਨਹੀਂ ਸੀ।
ਸਿਰਫ ਇੰਡੀਆ ਦੇ ਅਲੱਗ ਰੱਖੇ ਹੋਏ?
ਹਾਂਜੀ, ਇੰਡੀਆ ਦੇ ਅਲੱਗ ਕੈਦੀ ਰੱਖੇ ਹੋਏ ਸੀ।
ਤਾਂ ਖਾਣਾ ਜਿੱਦਾਂ ਕਿ ਆਪਾਂ ਘਰ ਦੇ ਵਿੱਚ ਰੋਟੀ ਖਾਂਦੇ ਹਾਂ, ਸਵੇਰੇ ਵੀ ਖਾ ਲੈਂਦੇ ਹਾਂ, ਸ਼ਾਮ ਨੂੰ ਵੀ ਖਾ ਲੈਂਦੇ ਹਾਂ।
ਜੀ, ਜੀ।
ਜਦੋਂ ਖਾਣਾ ਕਿਸ ਤਰ੍ਹਾਂ ਦਾ ਆਉਂਦਾ ਸੀ, ਫਿਰ ਕਿੰਨੇ ਟਾਈਮ ਮਿਲਦਾ ਸੀ ਉਹ?
ਖਾਣਾ ਜੀ ਤਿੰਨ ਟਾਈਮ ਮਿਲਦਾ ਸੀ।
ਤਿੰਨ ਟਾਈਮ ਖਾਣੇ ਦੇ ਵਿੱਚ ਕੀ ਹੁੰਦਾ ਸੀਗਾ?
ਸੁਬਾਹ ਚਿੱਟੇ ਚਣੇ ਉੱਤੇ ਹੁੰਦੇ ਸੀ, ਦੁਪਹਿਰ ਨੂੰ ਦਾਲ ਹੁੰਦੀ ਸੀ ਛੋਲਿਆਂ ਦੀ, ਸ਼ਾਮ ਨੂੰ ਕੋਈ ਹੋਰ ਚੀਜ਼ ਲਾ ਲਓ ਜੀ, ਜਿੱਦਾਂ ਆਲੂ ਆ ਗਿਆ ਜੀ ਜਾਂ ਕੋਈ ਰਾਜਮਾਂਹ ਆ ਗਿਆ, ਇਸ ਤਰੀਕੇ ਦੀ ਚੀਜ਼ ਆਉਂਦੀ ਸੀ।
32 ਮਹੀਨਿਆਂ ਦੇ ਵਿੱਚ ਜਦੋਂ ਉੱਥੇ ਤੁਸੀਂ ਜੇਲ੍ਹ ਦੇ ਵਿੱਚ ਸੀ, ਕਿਸੇ ਘਰ ਦੇ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਹੋਵੇ?
ਹਾਂਜੀ, ਹੋਈ ਸੀ।
ਉਹ ਗੱਲ ਫਿਰ ਕੌਣ ਕਰਵਾਉਂਦਾ ਸੀ?
ਉਹ ਜੇਲ੍ਹ ਵੱਲੋਂ ਕਰਾਉਂਦੇ ਸੀ। ਸੁਪਰੀਮ ਕੋਰਟ ਨੇ ਆਰਡਰ ਦਿੱਤੇ ਸੀ ਜੇਲ੍ਹ ਨੂੰ ਜੀ, ਇਹਨਾਂ ਦੀ ਗੱਲ ਕਰਾਈ ਜਾਵੇ ਘਰ ਦੇ ਵਿੱਚ, ਕਿ ਪਤਾ ਸੁਰ ਲੱਗ ਜਾਵੇ ਕਿ ਅਸੀਂ ਜਿੰਦੇ ਹਾਂ।
ਤਾਂ ਫਿਰ ਜਦੋਂ ਘਰਦਿਆਂ ਨੂੰ ਕਦੇ ਕੋਈ ਇੱਦਾਂ ਦਾ ਲੱਗਦਾ ਸੀ ਕਿ ਸਾਡੇ ਭਾਈ ਜੋ ਮੁੰਡੇ ਫੜੇ ਹੋਏ ਆ ਵਾਪਸ ਆ ਜਾਣਗੇ?
ਹਾਂਜੀ, ਅਸੀਂ ਫੋਨ ਕਰਕੇ ਘਰਦਿਆਂ ਨੂੰ ਇਹੀ ਦਿਲਾਸਾ ਦੇ ਰਿਹਾ ਸੀ ਕਿ ਚਲੋ ਅਸੀਂ ਥੋੜ੍ਹੇ ਟਾਈਮ ਤੱਕ ਜਲਦੀ ਆ ਜਾਵਾਂਗੇ। ਫਿਰ ਮੇਰੇ ਪਿਤਾ ਜੀ ਮਰ ਗਏ ਸੀ ਇੱਥੇ ਜੀ, ਉਹਨਾਂ ਦੀ ਡੈਥ ਹੋ ਗਈ ਸੀ। ਮੈਨੂੰ ਉੱਥੇ ਬਹੁਤ ਟੈਨਸ਼ਨ ਹੋ ਗਈ ਸੀ, ਦਿਮਾਗ ਦੇ ਥੋੜ੍ਹਾ ਜਿਹਾ ਅਸਰ ਪੈ ਗਿਆ ਸੀ। ਫਿਰ ਦਵਾਈ ਵੀ ਚੱਲ ਰਹੀ ਆ, ਇੱਥੇ ਵੀ ਚੱਲ ਰਹੀ ਹੈ ਜੀ। ਦਿਮਾਗੀ ਹਾਲਤ ਨਹੀਂ ਸਹੀ ਰਹੂਗੀ ਸੀ ਉੱਥੇ।
ਤਾਂ ਜਦੋਂ ਉੱਥੇ ਕੋਈ ਬਿਮਾਰ ਹੋ ਜਾਂਦਾ, ਸੋ ਢਿੱਲਾ ਮਿੱਠਾ ਹੋ ਜਾਂਦਾ, ਤੇ ਫਿਰ ਕੋਈ ਦਵਾਈ ਮੈਡੀਸਿਨ ਉੱਥੋਂ ਮਿਲਦੀ ਸੀ?
ਮਿਲਦੀ ਸੀ ਜੀ, ਮਿਲਦੀ ਸੀ। ਮੈਨੂੰ ਦਿਮਾਗੀ ਟੈਨਸ਼ਨ ਦੀ ਦਵਾਈ ਮਿਲਦੀ ਰਹੀ ਹੈ ਜੀ।
ਉੱਥੇ ਮਿਲਦੀ ਰਹੀ ਆ।
ਹਾਂਜੀ।
ਤੇ ਕੀ ਕੀ ਲੱਗਦਾ, ਦੇਖੋ ਇੰਡੀਆ ਦੇ ਵਿੱਚ, ਇੰਡੀਆ ਦੇ ਲੋਕ, ਇੰਡੀਆ ਦੀ ਪੁਲਿਸ, ਇੱਧਰੋਂ ਤੇ ਉੱਧਰੋਂ ਦਾ ਫਰਕ ਕੀ ਕੀ ਲੱਗਦਾ ਵਾ?
ਉਹਨਾਂ ਦਾ ਜੀ ਜ਼ੁਲਮ ਬਹੁਤ ਜ਼ਿਆਦਾ, ਆਪਣੇ ਥੋੜ੍ਹਾ ਜਿਹਾ ਇਹ ਆ ਕਿ ਜਿੰਨੇ ਵੀ ਪੰਜਾਬੀ ਵੀਰ ਆ, ਇਹਨਾਂ ਦਾ ਇੱਕ ਆਪਣਾ ਜੀ ਪਿਆਰ ਆ ਜੀ। ਚਲੋ ਜਿੰਨੀ ਗਲਤੀ ਆ ਬੰਦੇ ਦੇ, ਜਿੰਨਾ ਕਸੂਰਵਾਰ ਆ ਬੰਦਾ, ਉਹਨਾਂ ਬੰਦੇ ਨਾਲ ਕਰਦੇ ਆ, ਪਰ ਨਜਾਇਜ਼ ਅੱਜ ਤੱਕ ਆਪਣੇ ਨਾਲ ਨਹੀਂ ਹੋਇਆ। ਨਾ ਅਸੀਂ ਕਹਿ ਸਕਦੇ ਹਾਂ ਕਿ ਸਾਡੀ ਇੰਡੀਆ ਦੀ ਫੌਜ ਜਾਂ ਪੰਜਾਬ ਦੀ ਪੁਲਿਸ ਆ, ਜੋ ਵੀ ਆ, ਕਿਸੇ ਨਾਲ ਧੱਕਾ ਕਰਦੇ ਆ। ਅੱਜ ਤੱਕ ਮੇਰੇ ਨਾਲ ਨਾ ਕਿਸੇ ਨੇ ਕੀਤਾ, ਨਾ ਮੈਂ ਇਹਨਾਂ ਨੂੰ ਕभी ਕਹਿ ਸਕਦਾ ਜੀ।
ਤਸ਼ੱਦਦ ਕਿਸ ਤਰ੍ਹਾਂ ਦਾ ਹੋਇਆ, ਕਿੱਦਾਂ, ਕੁੱਟਮਾਰ ਕਿਸ ਤਰ੍ਹਾਂ ਦੀ ਸੀਗੀ ਉਹ?
ਕੁੱਟਮਾਰ ਉਹਨਾਂ ਦੀ ਜੀ ਬਸ ਇਹੀ ਸੀ, ਡੰਡੇ ਸੋਟੀਆਂ ਮਾਰਦੇ ਸੀ ਜਾਂ ਪਟੇ ਨਾਲ ਕੁੱਟਦੇ ਸੀ, ਬਸ ਇਹੀ ਕੁੱਟਮਾਰ ਸੀ।
ਕਦੋਂ ਕੁੱਟ ਰਹੇ ਹੁੰਦੇ ਸੀ ਤਾਂ ਕੋਈ ਇੱਦਾਂ ਦਾ ਰਹਿਮ ਕਰਨ ਵਾਲਾ ਜਿਹਦਾ ਤੁਸੀਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੋ ਵੀ ਨਹੀਂ ਬਈ ਪਾਕਿਸਤਾਨ ਦੇ ਵਿੱਚ ਵੀ ਤੁਸੀਂ ਸਾਡੇ ਤੇ ਰਹਿਮ ਕੀਤਾ, ਕੋਈ ਨਾਮ ਯਾਦ ਹੋਵੇ?
ਸਭ ਜੀ ਇੱਕ ਗੱਲ ਕਰਦੇ ਆ ਜੀ, ਸਭ ਬੰਦੇ ਨੂੰ ਯੂਜ਼ ਕਰਨ ਵਾਲੇ ਹੁੰਦੇ ਆ ਜੀ। ਚਾਰ ਜਣੇ ਕੁੱਟ ਰਿਹਾ, ਇੱਕ ਜਣਾ ਕਹਿ ਰਿਹਾ ਜੀ ਛੱਡ ਦਿਓ, ਛੱਡ ਦਿਓ, ਹੁਣ ਦੱਸੂਗਾ। ਨਹੀਂ, ਜੇ ਕੋਈ ਗਲਤ ਬਿਆਨ ਨਹੀਂ ਦੇ ਰਹੇ, ਉਹੀ ਕਹਿ ਦਿੰਦਾ ਸੀ ਇਹਨੂੰ ਦੁਬਾਰਾ ਕੁੱਟੋ ਜੀ। ਐਸੀ ਕੋਈ ਗੱਲ ਨਹੀਂ ਕਿ ਕੋਈ ਰਹਿਮ ਕਰਦਾ।
ਪਾਕਿਸਤਾਨ ਦੇ ਕਿਸੇ ਬੰਦੇ ਦੇ ਨਾਲ ਜਾਂ ਉੱਥੋਂ ਦਾ ਕੋਈ ਜਿਹਦੇ ਨਾਲ ਜਦੋਂ ਬੰਦਾ 32 ਮਹੀਨੇ ਰਹਿ ਜਾਂਦਾ, ਕੋਈ ਦਿਲੋਂ ਪਿਆਰ ਹੋਵੇ ਕਿ ਨਹੀਂ ਭਾਈ ਇਹ ਚੰਗਾ ਬੰਦਾ ਵਾ?
ਨਹੀਂ ਨਹੀਂ ਜੀ, ਕਿਸੇ ਨਾਲ ਕੋਈ ਐਸਾ ਜਦੋਂ ਵਰਤਣਾ ਹੀ ਨਹੀਂ, ਕਿਸੇ ਨਾਲ ਰਹਿਣਾ ਹੀ ਨਹੀਂ, ਪਿਆਰ ਦੀ ਐਸੀ ਕੋਈ ਗੱਲ ਹੀ ਨਹੀਂ ਜੀ। ਬਸ ਆਪਦਾ ਟਾਈਮ ਪਾਸ ਹੀ ਕੀਤਾ ਜੀ। ਜਿਹੜਾ ਮੈਂ ਇੰਡੀਆ ਸਰਕਾਰ ਦਾ ਧੰਨਵਾਦ ਕਰਦਾ ਕਿ ਸਾਨੂੰ ਵਾਪਸੀ ਲਿਆ, ਅਸੀਂ ਆਪਦਾ ਟਾਈਮ ਪਾਸ ਕੀਤਾ।
ਜਦੋਂ ਇੰਡੀਆ ਦੇ ਵਿੱਚ ਤੁਸੀਂ ਆਏ ਹੋ ਤਾਂ ਫਿਰ ਘਰਦਿਆਂ ਨੂੰ ਪਤਾ ਸੀ ਅੱਜ ਮੁੰਡੇ ਨੇ ਆਉਣਾ ਵਾ?
ਨਹੀਂ ਜੀ, ਇਹਨਾਂ ਨੂੰ ਉਧਰ ਫੋਨ ਆਇਆ ਸੀ ਆਪਣੇ ਲੁਧਿਆਣੇ ਚੋਂ, DC ਦਫ਼ਤਰ ਚੋਂ।
ਫਿਰ ਅੱਗੋਂ ਲੈਣ ਕੌਣ ਗਿਆ ਜੀ?
ਚਾਚਾ ਜੀ ਗਏ ਸੀ, ਘਰ ਦੀ ਫੈਮਿਲੀ ਗਈ ਸੀ, ਸਾਰੇ ਗਏ ਸੀ।
ਜਦੋਂ ਘਰ ਵਾਪਸ ਆਏ ਹੋ 32 ਮਹੀਨਿਆਂ ਬਾਅਦ, ਘਰ ਦਾ ਮਾਹੌਲ, ਘਰ 'ਚ ਖੁਸ਼ੀ ਕਿਹੋ ਜਿਹੀ ਸੀ?
ਬਹੁਤ ਜ਼ਿਆਦਾ ਖੁਸ਼ੀ ਆਈ ਘਰਦਿਆਂ ਨਾਲ ਮਿਲ ਕੇ। ਫਿਰ ਵੀ ਬਹੁਤ ਜ਼ਿਆਦਾ ਇੱਕ ਟੈਨਸ਼ਨ ਵੀ ਹੋਈ ਸੀ ਕਿ ਮੇਰੇ ਡੈਡੀ, ਪਿਤਾ ਜੀ ਮੇਰੇ ਮਰ ਗਏ ਸੀਗੇ ਜੀ, ਉਹਨਾਂ ਦੀ ਡੈਥ ਹੋ ਗਈ। ਤੇ ਮੈਨੂੰ ਬਹੁਤ ਜ਼ਿਆਦਾ ਹਾਂਜੀ, ਬਹੁਤ ਜ਼ਿਆਦਾ ਟੈਨਸ਼ਨ ਹੋਈ।
ਡੈਥ ਹੋ ਗਈ। ਉਹਨਾਂ ਨੂੰ ਕੀ ਹੋਇਆ?
ਉਹਨਾਂ ਦੇ ਜੀ ਕੈਂਸਰ ਫੋੜਾ ਸੀ ਵੱਖੀ 'ਚ।
ਮੈਰਿਡ ਹੋ, ਵਿਆਹੇ ਹੋਏ ਹੋ ਤੁਸੀਂ?
ਹਾਂਜੀ।
ਬੱਚੇ ਕਿੰਨੇ ਆ?
ਦੋ ਮੁੰਡੇ ਆ ਜੀ।
ਦੋ ਮੁੰਡੇ ਆ। ਬੱਚਿਆਂ ਦਾ ਮਾਂ ਪਿਓ ਨਾਲ ਬੜਾ ਪਿਆਰ ਹੁੰਦਾ। ਜਦੋਂ ਵਾਪਸ ਇੱਥੇ ਆਏ ਹੋ ਤੇ ਬੱਚਿਆਂ ਦੇ ਵਿੱਚ ਕਿਹੋ ਜਿਹੀ ਗੱਲਬਾਤ, ਕਿਹੋ ਜਿਹਾ ਪਿਆਰ ਸੀਗਾ?
ਬੱਚਿਆਂ ਦੇ ਵਿੱਚ ਬਹੁਤ ਪਿਆਰ ਸੀ ਜੀ, ਬੱਚੇ ਗਲ ਲੱਗ ਕੇ ਰੋ ਰਹੇ ਸੀ, ਬੱਚਿਆਂ ਨਾਲ ਬਹੁਤ ਜ਼ਿਆਦਾ ਪਿਆਰ ਸੀ।
ਕੁਛ ਇੰਡੀਆ ਦੇ ਲੋਕਾਂ ਦਾ, ਮੀਡੀਆ ਦਾ, ਕਿਸ ਨੇ ਤੁਹਾਡੀ ਹੈਲਪ ਕੀਤੀ, ਜਿਨ੍ਹਾਂ ਲੋਕਾਂ ਨੇ, ਉਹਨਾਂ ਲਈ ਕੁਛ ਕਹਿਣਾ ਚਾਹੋ?
ਇੰਡੀਆ ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਮੈਂ ਇਹਨਾਂ ਦਾ ਧੰਨਵਾਦ ਕਰਦਾ ਦਿਲੋਂ ਕਿ ਜਿੰਨਾ ਹੀ ਇੰਡੀਆ ਦਾ ਮੀਡੀਆ ਹੈ ਆਪਣਾ ਜੀ, ਵੀਰ ਭਰਾ ਨੇ ਜਾਂ ਕੋਈ ਮੇਰੀਆਂ ਸਿਸਟਰਾਂ ਵੀ ਮੀਡੀਆ 'ਤੇ ਕੰਮ ਕਰ ਰਹੀਆਂ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਮੈਨੂੰ ਬਹੁਤ ਜਲਦ ਇਹਨਾਂ ਨੇ ਵਾਪਸੀ ਲਿਆ, ਖਬਰਾਂ ਲਾ ਲਾ ਕੇ ਬਹੁਤ ਜਲਦ ਮੈਨੂੰ ਵਾਪਸੀ ਇੰਡੀਆ ਦੇ ਵਿੱਚ ਲਿਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ।
ਹੁਣ ਤੁਹਾਡੀ ਦਵਾਈ ਚੱਲ ਰਹੀ ਹੈ?
ਹਾਂਜੀ, ਦਵਾਈ ਚੱਲ ਰਹੀ ਹੈ ਜੀ ਮੇਰੀ।
ਚਲੋ, ਅਸੀਂ ਵੀ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਜਲਦ ਇਦੋਂ ਵੀ ਜ਼ਿਆਦਾ ਠੀਕ ਹੋ ਜਾਓ।
ਹਾਂਜੀ, ਠੀਕ ਹੈ ਜੀ।
ਤਾਂ ਮੇਰੇ ਨਾਲ ਇਹ ਲੜਕਾ ਮੌਜੂਦ ਸੀ ਜਿਹਨੇ ਸਾਰੀ ਗੱਲਬਾਤ ਦੱਸੀ ਹੈ ਕਿੱਦਾਂ ਦਾ ਤਸ਼ੱਦਦ ਹੋਇਆ, ਕਿਸ ਤਰ੍ਹਾਂ ਇਹਨਾਂ ਦੀ ਵਾਪਸੀ ਹੋਈ 32 ਮਹੀਨਿਆਂ ਦੇ ਬਾਅਦ। ਤਾਂ ਖਾਸ ਕਰਕੇ ਇੰਡੀਆ ਪੁਲਿਸ, ਇੰਡੀਆ ਦਾ ਜੋ ਪ੍ਰਸ਼ਾਸਨ ਹੈ, ਉਹਨਾਂ ਨੇ ਤਹਿ ਦਿਲੋਂ ਧੰਨਵਾਦ ਕੀਤਾ ਹੈ, ਜਿਹੜਾ ਕਿ ਪਾਕਿਸਤਾਨ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆਇਆ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਟੀਵੀ ਦੀ ਸਕਰੀਨ ਤੇ ਜੋ ਨੰਬਰ ਚੱਲ ਰਿਹਾ, ਤੁਸੀਂ ਸਾਨੂੰ ਜ਼ਰੂਰ ਦੱਸਿਓ। ਮੇਰਾ ਸਹਿਯੋਗੀ ਸੋਨੂ ਦੇ ਨਾਲ NNR news, ਪਿੰਡ ਪਰਜੀਆਂ ਬਿਹਾਰੀਪੁਰ।